ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਸਿਸਟਮ ਨੇ ਥੋੜ੍ਹਾ ਜਿਹਾ ਆਪਣਾ ਰੁਖ ਬਦਲਿਆ। ਚੱਕਰਵਾਤੀ ਮਾਹੌਲ, ਜਿਵੇਂ ਤੁਹਾਨੂੰ ਦੁਪਹਿਰ ਦੀ ਵੀਡੀਓ ਵਿੱਚ ਦੱਸਿਆ ਸੀਗਾ ਕਿ ਹਾਲਾਤ ਜਿਹੜੇ ਨੇ ਉਹ ਗੁਜਰਾਤ ਤੋਂ ਰਾਜਸਥਾਨ ਵੱਲ ਇੱਕ ਚੱਕਰਵਾਤੀ ਮਾਹੌਲ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਬਾਅਦ ਦੁਪਹਿਰ ਮੀਂਹ ਦੇਖਿਆ ਗਿਆ। ਸਵੇਰ ਤੋਂ ਅਗਰ ਗੱਲ ਕਰੀਏ ਨਵਾਂ ਸ਼ਹਿਰ ਤੋਂ ਰੋਪੜ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੀ ਬੈਲਟ ਵਿੱਚ ਕਿਣਮਣ ਕਣੀ ਸੀ, ਕਿਸੇ ਕਿਸੇ ਇਲਾਕੇ ਵਿੱਚ ਭਾਰੀ ਮੀਂਹ ਸੀ ਅਤੇ ਸ਼ਾਮ ਤੋਂ ਹੀ ਪੰਜਾਬ ਦੇ ਮਾਲਵੇ, ਦੁਆਬੇ ਅਤੇ ਸੈਂਟਰਲ ਪੰਜਾਬ ਦੇ ਵਿੱਚ ਠੀਕ ਠਾਕ ਮੀਂਹ ਦੀ ਹਾਲਾਤ ਬਣੇ ਹੋਏ ਸਨ। ਤਗੜੀ ਕਾਰਵਾਈ ਆਪਾਂ ਕਹਿ ਲਈਏ ਤਾਂ ਬੂੰਦਾਬਾਂਦੀ ਦੇਖਣ ਨੂੰ ਮਿਲੀ। ਹੁਣ ਹੌਲਾ ਜਿਹਾ ਮੌਸਮ ਸਾਫ਼ ਹੋ ਰਿਹਾ। ਤਾਜ਼ਾ ਸੈਟਲਾਈਟ ਮੈਂ ਦੱਸਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਨੇ ਉਹ ਮੇਨ ਤੌਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਣੇ ਹੋਏ ਨੇ ਬੱਦਲਵਾਈ ਦੇ, ਖਾਸ ਤੌਰ ਤੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ ਦੇ ਹੇਠਲੇ ਪਾਸੇ ਬਰਨਾਲਾ, ਬਠਿੰਡਾ ਤੇ ਸੰਗਰੂਰ ਅਤੇ ਮਾਨਸੇ ਦੇ ਵਿੱਚ, ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਥੋੜ੍ਹੀ ਜਿਹੀ ਤਗੜੀ ਕਾਰਵਾਈ ਹੈ ਤੇ ਬੱਦਲਵਾਈ ਤੇ ਕਿਣਮਣ ਕਣੀ ਲਗਾਤਾਰ ਹੋ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਾਕੀ ਗੱਲ ਕੀਤੀ ਜਾਵੇ ਤਾਂ ਇਹ ਸਿਸਟਮ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ। ਹੌਲਾ ਜਿਹਾ ਸਿਸਟਮ ਸਾਫ਼ ਵੀ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਇਹ ਚੱਕਰਵਾਤੀ ਜਿਹੜੀ ਹਵਾ ਚੱਲ ਰਹੀ ਹੈ ਐਂਟੀ ਕਲੌਕਵਾਈਜ਼, ਇਹ ਜਿਹੜਾ ਸਿਸਟਮ ਨੂੰ ਆਪਣੇ ਵੱਲ ਖਿੱਚ ਰਹੀ ਹੈ, ਯਾਨੀ ਕਿ ਸਿਸਟਮ ਥੋੜ੍ਹਾ ਜਿਹਾ ਖਿਸਕ ਕੇ ਹੁਣ ਰਾਜਸਥਾਨ ਵੱਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਰਾਜਸਥਾਨ ਦੇ ਬਾਰਡਰ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਯਾਨੀ ਕਿ ਆਪਾਂ ਮਾਲਵਾ ਬੈਲਟ ਦੇ ਉਹ ਇਲਾਕੇ ਕਹਿ ਸਕਦੇ ਹਾਂ ਜਿਹੜੇ ਰਾਜਸਥਾਨ ਨੂੰ, ਪਾਕਿਸਤਾਨ ਨੂੰ ਟੱਚ ਕਰਦੇ ਨੇ ਜਾਂ ਫਿਰ ਹਰਿਆਣੇ ਨੂੰ ਟੱਚ ਕਰਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਅਗਰ ਗੱਲ ਕਰੀਏ ਫਾਜ਼ਿਲਕੇ ਦੀ, ਥੋੜ੍ਹੀ ਜਿਹੀ ਮੁਕਤਸਰ ਦੀ ਤੇ ਹੇਠਲੇ ਪਾਸੇ ਥੋੜ੍ਹਾ ਬਹੁਤਾ ਸੰਗਰੂਰ, ਬਠਿੰਡਾ ਇਲਾਕੇ ਦੀ, ਇਹਨਾਂ ਵਿੱਚ ਥੋੜ੍ਹੀ ਬਹੁਤੀ ਕਿਣਮਣ ਕਣੀ ਦਾ ਮਾਹੌਲ ਲਗਾਤਾਰ ਬਰਕਰਾਰ ਰਹਿਣ ਦੀ ਉਮੀਦ ਬਣਦੀ ਹੋਈ ਸਾਨੂੰ ਆਉਂਦੇ ਦੋ ਚਾਰ ਘੰਟੇ ਤੱਕ ਦਿਖਾਈ ਦੇਵੇਗੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਜਿਹੜਾ ਸਾਫ਼ ਹੋਵੇਗਾ ਤੇ ਪਰ ਸਿਸਟਮ ਜਿਹੜੇ ਹਜੇ ਕਮਜ਼ੋਰ ਨਹੀਂ ਪਿਆ, ਬੇਸ਼ੱਕ ਇਹ ਅੱਗੇ ਚਲਾ ਗਿਆ, ਦੁਬਾਰਾ ਤੋਂ ਫੇਰ ਘੁੰਮ ਕੇ ਅੱਜ ਰਾਤ ਨੂੰ ਆਉਣ ਦੀ ਉਮੀਦ ਇਹਦੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਹੜ੍ਹਾਂ ਦੀ ਗੱਲ ਕਰੀਏ ਤਾਂ ਹੜ੍ਹਾਂ ਦੇ ਹਾਲਾਤ ਥੋੜ੍ਹੇ ਜਿਹੇ ਕਾਬੂ ਵਿੱਚ ਨੇ। ਬੰਨਾਂ ਦੀ ਗੱਲ ਕਰੀਏ ਤਾਂ ਸਰਸਾਲੀ ਵਾਲਾ ਬੰਨ ਜਿਹੜਾ ਲੁਧਿਆਣੇ ਦੇ ਨੇੜੇ ਤੇੜੇ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਖਤਰਾ ਹਲੇ ਵੀ ਮੰਡਰਾ ਰਿਹਾ ਹੈ, ਕਿਉਂਕਿ ਭਾਖੜੇ ਦਾ ਪਾਣੀ ਜਿਹੜਾ ਉਸੇ ਤਰੀਕੇ ਨਾਲ ਉਸੇ ਫਲੋ ਨਾਲ ਛੱਡਿਆ ਜਾ ਰਿਹਾ। ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਭਾਖੜੇ ਦੇ ਲੈਵਲ ਦੀ, ਲੈਵਲ ਸੋਲਾਂ ਸੌ ਅੱਸੀ ਤੋਂ ਘੱਟ ਰਿਹਾ, ਪਰ ਉਹਨੂੰ ਬਹੁਤ ਜ਼ਿਆਦਾ ਘਟਾਉਣਾ ਪੈਣਾ, ਜਿਸ ਦੇ ਕਾਰਨ ਅਗਰ ਮੀਂਹ ਹੁੰਦੇ ਨੇ ਆਉਂਦੇ ਦਿਨਾਂ ਵਿੱਚ, ਜੋ ਹਾਲਾਤ ਬਣੇ ਹੋਏ ਨੇ ਸੋਲਾਂ ਛੇ ਤਰੀਕ ਤੋਂ ਲਗਾਤਾਰ ਹਲਕੀ ਦਰਮਿਆਨੀ ਵਰਖਾ ਇਸੇ ਤਰੀਕੇ ਨਾਲ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਵਿੱਚ ਮੀਂਹ, ਰੋਪੜ ਅਤੇ ਪੁਆਧ ਦਾ ਇਲਾਕਾ ਚੰਡੀਗੜ੍ਹ, ਮੋਹਾਲੀ ਵਿੱਚ ਪੈਣ ਦੀ ਉਮੀਦ ਹੈ। ਅਗਰ ਮੀਂਹ ਪੈਂਦੇ ਨੇ ਤਾਂ ਲੈਵਲ ਦੁਬਾਰਾ ਤੋਂ ਵੱਧ ਸਕਦੇ ਨੇ, ਇਸ ਕਰਕੇ ਥੋੜ੍ਹੀ ਬਹੁਤੀ ਕੰਟਰੋਲ ਦੇ ਵਿੱਚ ਲਿਆਉਣ ਵਾਸਤੇ ਉਹਨੂੰ ਦਸ ਪੰਦਰਾਂ ਫੁੱਟ ਥੱਲੇ ਕਰਨਾ ਪੈਣਾ। ਫਿਲਹਾਲ ਉਹ ਜਿਹੜੀ ਘਟੀ ਹੈ ਜਿਹੜੀ ਹਾਈਟ, ਉਹ ਲਗਭਗ ਦੋ ਤਿੰਨ ਫੁੱਟ ਦੇ ਨੇੜੇ ਤੇੜੇ ਅੰਦਾਜ਼ਾ ਹੈ ਇੰਨਾ ਕੁ ਘਟਿਆ ਹੋਣਾ, ਪਰ ਫਿਲਹਾਲ ਸਵੇਰੇ ਡੇਢ ਕੁ ਫੁੱਟ ਸੀ, ਹੁਣ ਡੇਢ ਦੋ ਫੁੱਟ ਤੋਂ ਥੱਲੇ ਹੋਰ ਘਟ ਗਿਆ ਹੋਣਾ ਜੀ। ਤੇ ਉਮੀਦ ਹੈ ਕਿ ਉਹ ਥੋੜ੍ਹਾ ਜਿਹਾ ਘਟੇਗਾ ਤਾਂ ਹਾਲਾਤ ਸੁਧਰਨਗੇ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰੋ, ਵਾਹਿਗੁਰੂ ਲਿਖੋ, ਕਿਸੇ ਵੀ ਦੇਵੀ ਦੇਵਤੇ ਭਗਵਾਨ ਨੂੰ ਮੰਨਦੇ ਹੋ। ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਕਿ ਜਿਨ੍ਹਾਂ ਦੇ ਹਾਲਾਤ ਵਿਗੜੇ ਨੇ, ਉਹਨਾਂ ਦੇ ਹਾਲਾਤ ਤੁਹਾਡੀਆਂ ਅਰਦਾਸਾਂ ਸਦਕਾ ਸੁਧਰ ਸਕਦੇ ਨੇ। ਦੁਆਬਾਂ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ, ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਕਿਸੇ ਨਾ ਕਿਸੇ ਦੀ ਦੁਆ ਦੀ, ਅਰਦਾਸ ਤੁਸੀਂ ਅਗਰ ਕਰੋਗੇ। ਤੇ ਬਾਕੀ ਵੀਡੀਓ ਬਣਾ ਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੇ ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।